ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ। ਨਸ਼ਿਆਂ ਨੂੰ ਰੋਕਣ ਲਈ ਕਈ ਕਦਮ ਚੁੱਕੇ ਗਏ। ਅੰਮ੍ਰਿਤਸਰ ਦੀ ਧਰਤੀ ਦਾ ਜ਼ਿਕਰ ਕਰਾਂਗੇ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨਸ਼ਾ ਛੱਡਣ ਆਏ ਮਰੀਜ਼ਾਂ ਦੇ ਲਈ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਟਾਈਮ ਟੇਬਲ ਹੈ, ਜਿਸ ਵਿੱਚ ਕਿਤਾਬਾਂ ਪੜ੍ਹਨੀਆਂ, ਜਿੰਮ, ਡਾਂਸ, ਯੋਗਾ ਤੇ ਖੇਡ ਆਦਿ ਦੇ ਪ੍ਰਬੰਧ ਸ਼ਾਮਲ ਨੇ। ਇਸ ਦੇ ਨਾਲ ਹੀ ਜ਼ੀ ਮੀਡੀਆ ਦੀ ਟੀਮ ਨੇ ਗਰਾਊਂਡ ਜ਼ੀਰੋ ਤੋਂ ਜਾ ਕੇ ਇਹਨਾਂ ਪ੍ਰਬੰਧਾਂ ਨੂੰ ਦੇਖਿਆ, ਵਾਚ ਕੀਤਾ, ਕਿਸ ਤਰੀਕੇ ਦੇ ਨਾਲ ਕਲਾਸਿਸ ਦਿੱਤੀਆਂ ਜਾਂਦੀਆਂ ਨੇ।
ਭਾਜੀ, ਮੈਨੂੰ 10 ਦਿਨ ਹੋ ਗਏ ਇੱਥੇ ਆਏ ਨੂੰ। ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਭਾਜੀ। ਮੈਂ ਚਿੱਟੇ ਦਾ ਆਦੀ ਸੀ, ਮੈਂ 4-5 ਇੰਜੈਕਸ਼ਨ ਡੇਲੀ ਲੈਂਦਾ ਸੀ। ਮੇਰਾ 2-3 ਹਜ਼ਾਰ ਰੁਪਏ ਦਾ ਬਾਹਰ ਖਰਚਾ ਸੀ ਇੱਥੇ। ਇਹ ਭਗਵੰਤ ਮਾਨ ਨੇ ਜੋ ਵੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਬਹੁਤ ਹੀ ਵਧੀਆ। ਇੱਥੇ ਸਾਨੂੰ ਰਹਿਣਾ ਸਹਿਣਾ, ਏਸੀ ਲੱਗੇ ਹੋਏ ਆ, ਰੋਟੀ ਪਾਣੀ ਸਭ ਕੁਝ ਫ੍ਰੀ ਮਿਲ ਰਿਹਾ ਭਾਜੀ।
ਹੁਣ ਮੈਂ ਕਿ ਮਤਲਬ ਬਿਲਕੁਲ ਠੀਕ ਹਾਂ। ਇਹ ਮੈਡੀਸਨ ਚੱਲ ਰਹੀ ਮੇਰੀ। ਹੁਣ ਕਿ ਮਤਲਬ ਵੱਧ ਤੋਂ ਵੱਧ ਮੇਰੇ ਵੀਰ ਆਉਣ, ਫ੍ਰੀ ਸਾਰਾ ਕੁਛ ਹੈਗਾ, ਖਾਣਾ, ਰਹਿਣ ਸਹਿਣ ਸਾਰਾ ਕੁਛ ਵਧੀਆ ਹੈਗਾ ਵਾ, ਸਟਾਫ ਬਹੁਤ ਵਧੀਆ ਹੈਗਾ ਇੱਥੇ।
ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਮੈਡੀਕਲ ਨਸ਼ਾ ਕਰਦਾ ਸਰ।
ਮੈਡੀਕਲ ਕੇਂਦਰ ਦੇ ਵਿੱਚ।
ਪਹਿਲਾਂ ਸਾਡੇ ਕੋਲ ਮਤਲਬ 15 ਤੋਂ 20 ਦੀ ਐਵਰੇਜ ਸੀਗੀ ਐਟ ਅ ਟਾਈਮ ਪੇਸ਼ੈਂਟਸ ਦੀ। ਇਸ ਟਾਈਮ ਜੋ ਕਿ ਵੱਧ ਕੇ ਸਾਡੇ ਕੋਲ 50 ਦੇ ਰਾਉਂਡ ਰਾਉਂਡ ਹੋ ਗਈ ਹੈ ਉਹਨਾਂ ਨੇ ਐਵਰੇਜ। ਤੇ ਹੋਰ ਮਰੀਜ਼ ਵੀ ਸਾਡੇ ਕੋਲ ਆ ਰਹੇ ਨੇ ਕਿ ਇਹਨੂੰ ਕਹਿੰਦੇ ਆ, ਉਹਦੇ ਨਾਲ ਨਾਲ ਜਿਹੜਾ ਵਾ ਇਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਆ ਫ੍ਰੀ ਸਾਰਾ ਇਲਾਜ ਜਿਹੜਾ ਆ ਉਹ ਮੁਹੱਈਆ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਇਹਨਾਂ ਨੂੰ ਖਾਣੇ ਦੀ ਸਹੂਲਤ ਜਿਹੜੀ ਉਹ ਫ੍ਰੀ ਦਿੱਤੀ ਜਾ ਰਹੀ ਆ, ਪੀਣ ਦੇ ਪਾਣੀ ਦੀ ਸਾਫ਼ ਉਹਦੀ ਸਹੂਲਤ ਫ੍ਰੀ ਦਿੱਤੀ ਜਾ ਰਹੀ ਹੈ, ਮੈਡੀਸਨ ਦਿੱਤੀਆਂ ਜਾ ਰਹੀਆਂ ਤਿੰਨੇ ਟਾਈਮ ਇਹਨਾਂ ਨੂੰ, ਤੇ ਹੋਰ ਹਰ ਪ੍ਰਕਾਰ ਦੀ ਇਹਨਾਂ ਨੂੰ ਫੈਸਿਲਿਟੀਆਂ ਜਿਹੜੀਆਂ ਉਹ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਜਿੱਦਾਂ।